ਇੱਕ ਭਾਈ ਜ਼ਿਮੀਂਦਾਰ ਸੀਗਾ, ਉਹ ਬਲਦ ਮੰਡੀ ਤੇ ਲੈ ਕੇ ਵਗ ਗਿਆ। ਅੱਗੇ ਜ਼ਮਾਨਾ ਇਹੋ ਜਿਹਾ ਹੁੰਦਾ, ਭਲੇ ਮਾਨਸ ਲੋਕ ਤੀ। ਕਹਿੰਦਾ ਭਾਈ ਬਲਦ ਮੰਡੀ ਤੇ ਲੈ ਕੇ ਗਿਆ ਤੋਂ ਉਹ ਤੁਰਿਆ ਜਾਂਦਾ ਹੈ। ਜਦੋਂ ਬਲਦ ਵਿਕਿਆ ਬੁਕਿਆ ਨਾ, ਮੁੜਿਆ ਆ। ਉਹਨੇ ਖੁੱਲ੍ਹਾ ਜਿਹਾ ਘਰ ਦੇਖ ਕੇ ਬਲਦ ਬੰਨ੍ਹਤਾ। ਜ਼ਿਮੀਂਦਾਰ ਦਾ ਘਰ ਤੀ, ਉਹ ਜ਼ਿਮੀਂਦਾਰ ਨਵਾਂ ਵਿਆਹਿਆ। ਜਦੋਂ ਨਵਾਂ ਵਿਆਹਿਆ, ਉਹ ਕਹਿੰਦਾ ਓਏ ਭਾਈ, ਉਹਨੂੰ ਕਹਿੰਦਾ, ਜ਼ਿਮੀਂਦਾਰ ਨਵਾਂ ਵਿਆਹਿਆ ਤੇ ਉਹਦੇ ਘਰ ਵਾਲੀ ਨੂੰ ਹੋ ਗਿਆ ਵੀ ਪਤਾ ਨਹੀਂ ਉਹਨੇ ਮੇਰੇ ਘਰ ਵਾਲੀ ਦੀ ਸਕੀਰੀ ਚ ਹੋਊ।
ਅੱਛਾ।
ਉਹਦੇ ਘਰ ਵਾਲੀ ਨੂੰ ਹੋ ਗਿਆ ਪਤਾ ਨਹੀਂ ਮੇਰੇ ਘਰ ਵਾਲੀ ਦੀ ਸਕੀਰੀ ਚੋਂ ਆ। ਦੋਨੀ ਨਾ ਪੁੱਛਿਆ ਕਿਸੇ ਨੂੰ। ਜਦੋਂ ਆ ਗਈ ਆ, ਉਹਨੇ ਆਈ ਨੇ ਪਾਣੀ ਫੜਾਤਾ ਜ਼ਿਮੀਂਦਾਰ ਨੂੰ। ਪਾਣੀ ਫੜਾ ਕੇ ਬਹਿ ਗਿਆ। ਤੇ ਉਧਰੋਂ ਆ ਗਿਆ ਜ਼ਿਮੀਂਦਾਰ ਆਪਦਾ ਉਹ ਬਲਦ ਲੈ ਕੇ, ਖੇਤੋਂ ਹਲ ਲੈ ਕੇ। ਉਹਨੇ ਸੋਚਿਆ ਵੀ ਮੇਰੇ ਘਰ ਵਾਲੀ ਦੀ ਸਕੀਰੀ ਚ ਹੋਊਗਾ। ਉਹਨੇ ਆ ਕੇ ਹੱਥ ਮਿਲਾ ਲਿਆ, ਹੱਥ ਮਿਲਾ ਕੇ ਮੁਰਗਾ ਮਰਗਾ ਲਿਆਇਆ, ਬੋਤਲ ਬਾਤਲ ਲਿਆਇਆ, ਜਿਹਾ ਜਿਹਾ ਖਾਣਾ ਪੀਣਾ ਤੀ ਕਰਿਆ। ਗੱਲਾਂ ਬਾਤਾਂ ਕਰੀਆਂ, ਪੁੱਛਿਆ ਦੋਨਾਂ ਨੀ ਨਾ। ਨਾ ਘਰ ਵਾਲੀ ਨੇ ਪੁੱਛਿਆ ਵੀ ਤੁਹਾਡੀ ਸਕੀਰੀ ਚੋਂ ਆ, ਨਾ ਉਹਨੇ ਪੁੱਛਿਆ। ਉਹ ਕਹਿੰਦਾ ਵੀ ਚੰਗਾ, ਮੈਂ ਤਾਂ ਚੱਲਦਾ ਹੁਣ, ਤੜਕੇ ਬਲਦ ਖੋਲ੍ਹ ਕੇ। ਉਹਨੇ ਤਾਂ ਹੁਣ ਜਾਣੀ ਤੀ ਵਿਚਾਰੇ ਨੇ ਰਾਹੀ ਨੇ। ਉਹ ਕਹਿੰਦਾ ਵਗ ਜਾ ਬਈ। ਉਹ ਛੱਡਣ ਆ ਗਿਆ, ਥੋੜ੍ਹੀ ਘਣ ਦੂਰ ਛੱਡ ਕੇ ਮੁੜਿਆ। ਜਾ ਕੇ ਉਹਦੇ ਘਰ ਵਾਲੀ ਨੂੰ ਕਹਿੰਦਾ, ਕੌਣ ਤੀ ਉਹ? ਕਹਿੰਦੀ ਜੀ ਮੈਨੂੰ ਕੀ ਪਤਾ, ਤੁਹਾਡੀ ਸਕੀਰੀ ਚ ਹੋਊ। ਕਹਿੰਦਾ ਸਾਡੀ ਸਕੀਰੀ ਚ ਤਾਂ ਹੈ ਨਹੀਂ ਕੋਈ ਹੋਈ। ਕਹਿੰਦਾ ਨਾਲੇ ਤਾਂ ਯਾਰ ਬੋਤਲ ਪੀ ਗਿਆ, ਨਾਲੇ ਮੁਰਗਾ ਮਰਗਾ ਖਾ ਗਿਆ, ਨਾਲੇ ਕੰਬਲ ਲੈ ਗਿਆ, ਪਤੰਦਰ ਨੇ ਦੱਸਿਆ ਹੀ ਨਹੀਂ। ਕਹਿੰਦਾ ਕੰਬਲ ਤਾਂ ਮੜਵਾ ਕੇ ਲਿਆਈਏ। ਕਹਿੰਦੀ ਚਲੋ ਜੀ ਮੜਵਾ ਲਿਓ, ਵਗ ਜਾਓ। ਭੱਜ ਕੇ ਨਾਲ ਜਾ ਵੜਿਆ। ਕਹਿੰਦਾ ਬਾਈ ਖੜ੍ਹ। ਖੜ੍ਹ ਗਿਆ। ਕਹਿੰਦਾ ਬਾਈ ਨਾ ਤਾਂ ਤੂੰ ਬੋਤਲ ਪੀ ਗਿਆ ਯਾਰ। ਕਹਿੰਦਾ ਮੈਂ ਕਿੱਥੇ ਤੋਂ ਮੰਗਾਈ ਤੀ? ਕਹਿੰਦਾ ਨਾ ਤੂੰ ਮੁਰਗਾ ਮਰਗਾ ਖਾ ਗਿਆ ਯਾਰ। ਕਹਿੰਦਾ ਮੈਂ ਤਾਂ ਇੱਥੋਂ ਮੰਗਾਇਆ ਨਹੀਂ ਕੁਛ, ਤੂੰ ਹੀ ਤੇ ਸਭਾ ਕਰੀ ਗਿਆ ਯਾਰ, ਸਵਾ ਸੇ ਕਰਤੀ। ਕਹਿੰਦਾ ਨਾਲੇ ਕੰਬਲ ਲੈ ਗਿਆ ਯਾਰ ਮੇਰੋਂ। ਕਹਿੰਦਾ ਕੰਬਲ ਆਪਦਾ ਲੈ ਜਾ, ਜਿਹੜਾ ਖਾਧਾ ਗਿਆ ਉਹ ਤਾਂ ਨਹੀਂ ਮੁੜਦਾ, ਕੰਬਲ ਮੜਵਾ ਲਾ ਆਪਦਾ। ਉਹ ਕਹਿੰਦਾ ਮੈਂ ਕੰਬਲ ਨਹੀਂ ਮੜਵਾਉਂਦਾ ਯਾਰ, ਮੇਰੇ ਨਾਲ ਦੋਸਤੀ ਪਾ ਲੈ। ਕਹਿੰਦਾ ਮੇਰਾ ਭਰਾ ਬਣ ਜਾ। ਉਹਨਾਂ ਨੇ ਦੋਨਾਂ ਨੇ ਪੱਗ ਵਟਾ ਲਈ, ਭਰਾ ਬਣ ਗਏ। ਹੁਣ ਜਿੱਥੇ ਉਹਨੇ ਬਲਦ ਬੰਨ੍ਹਿਆ ਤੀ, ਰਾਤ ਕੱਟੀ ਤੀ, ਉੱਥੇ ਮੰਨ ਕੇ ਕਾਲ ਪੈ ਗਿਆ, ਮੀਂਹ ਨਾ ਪਿਆ, ਲੋਕ ਭੁੱਖੇ ਮਰਨ ਲੱਗ ਗਏ। ਉਹਦੇ ਘਰ ਵਾਲੀ ਕੋਲੋਂ ਦੋ ਚਾਰ ਬੱਚੇ ਹੋ ਗਏ ਟਾਈਮ 'ਚ ਹੌਲੀ ਹੌਲੀ। ਉਹ ਕਹਿੰਦੀ ਕਿ ਵੀ ਹੁਣ ਦੋ ਬੱਚੇ ਨੇ ਤਿੰਨ, ਬਾਕੀ ਦੋ ਆਪਾਂ ਕੌਣ ਖਵਾਊ ਆਪਾਂ ਨੂੰ, ਕਿਵੇਂ ਕਰੀਏ? ਉਹਦੇ ਯਾਦ ਆ ਗਏ ਬੈਠੇ ਬੈਠੇ ਦੇ ਵੀ ਮੇਰੀ ਪੱਗ ਵੱਟੀ ਹੋਈ ਇੱਕ ਕਨਿਆਉ ਨਾਗਰੀ ਦੇ ਜੱਟ ਨਾਲ, ਜਿਹਨੇ ਬਲਦ ਬੰਨ੍ਹਿਆ ਤੀ। ਤੇ ਉਹਨੇ ਤਾਂ ਲੱਦ ਲਏ ਘੋੜੀ ਤੇ ਜਵਾਕ, ਵੀ ਉਹਦੇ ਕੋਲ ਨੂੰ ਚੱਲਦੇ ਆ। ਚੱਲ ਭਾਈ, ਘੋੜੀ ਤੇ ਜਵਾਕ ਲੱਦ ਲਵੇ ਘਰ ਵਾਲੀ, ਆਪ ਘੋੜੀ ਦਾ ਗੁਲਾਮ ਫੜ ਕੇ ਮੂਹਰੇ ਤੁਰਿਆ ਗਿਆ। ਜਦੋਂ ਕਨਿਆਉ ਨਾਗਰੀ ਦੀ ਸੱਥ 'ਚ ਵਗ ਗਏ, ਲਾ ਲਾ ਤਰਬੈਣੀ ਕਹਿ ਲੈ, ਸੱਥ ਕਹਿ ਲੈ, ਸਭਾ ਕਹਿ ਲੈ, ਜਦੋਂ ਉੱਥੇ ਵਗ ਗਏ, ਉੱਥੇ ਬੱਕਰੇ ਵੱਢ ਕਸਾਈ ਬੈਠਾ, ਕੋਲੇ ਹੋਰ ਸੱਥ ਦੇ ਹੋਰ ਬੈਠੇ ਸਿਆਣੇ ਬੰਦੇ। ਉਹ ਕਹਿੰਦਾ ਬਾਈ ਘੋੜੀ ਦਾ ਕੀ ਮੁੱਲ ਹੈ?
ਕਹਿੰਦਾ ਬਾਈ ਘੋੜੀ ਦਾ ਕਹਿੰਦਾ ਮੁੱਲ 70 ਰੁਪਈਏ ਆ। ਉਹ ਕਹਿੰਦਾ ਯਾਰ ਸਭ ਕਾਸੇ ਦੀ? ਉਹ ਲੈ ਵੀ ਹੁਣ ਬੈਠੇ ਤੇ ਜਿਹੜੇ, ਉਹ ਤੋਂ ਕਿਹਾ ਗਿਆ, ਕਹਿੰਦਾ ਹਾਂ ਸਭ ਕਾਸੇ ਦੇ। ਉਹਨੇ ਸਭ ਕਾਸੇ ਦੇ ਕਿਹਾ, ਵਿੱਚ ਘੁੱਟ ਕਾਠੀ ਦੇ ਗੁਲਾਮ ਮੰਗਦਾ ਹੋਊ ਇਹ। ਉਹ ਕਹਿੰਦਾ ਹਾਂ ਸਭ ਕਾਸੇ ਦੇ। ਉਹ ਕਹਿੰਦਾ ਫੜ 70 ਰੁਪਈਏ, ਉਹਨੇ ਗੁਲਾਮ ਫੜ ਲਿਆ ਘੋੜੀ ਦਾ। ਉਹ ਕਹਿੰਦਾ ਮੈਂ ਜਵਾਕ ਤਾਂ ਲਾ ਲਾਂ। ਕਹਿੰਦਾ ਤੇਰੇ ਨਾਲ ਸਭ ਕਾਸੇ ਦੇ ਕਰੇ ਨੇ। ਉਹ ਭਾਈ ਕਨਿਆਉਂ ਹੁੰਦਾ ਤੀ, ਨਿਆਉਂ ਤਾਂ ਹੁੰਦਾ ਨਹੀਂ ਤੀ। ਸਾਰੇ ਜਿਹੜੇ ਕਨਿਆਉਂ ਨਗਰੀ ਦੇ ਬੈਠੇ ਸੀ, ਕਹਿੰਦੇ ਹਾਂ ਵੀ ਆਹੀ ਗੱਲ ਹੋਈ ਆ। ਉਹ ਤਾਂ ਆਪੇ ਘਰੇ ਲੈ ਗਿਆ ਜਵਾਕ, ਨਾਲੇ ਉਹਦੇ ਘਰ ਵਾਲੀ ਨੂੰ, ਨਾਲੇ ਘੋੜੀ ਤਾਂ ਲਿਜਾਣੀ ਤੀ। ਉਹ ਰੋਂਦਾ ਉਹਦੇ ਕੋਲੇ ਵਗ ਗਿਆ ਜਿਹਨੇ ਬਲਦ ਬੰਨ੍ਹਿਆ ਤੀ ਕਨਿਆਉਂ ਨਗਰੀ ਕੋਲੇ। ਉਹ ਕਹਿੰਦਾ ਓਏ ਬਾਈ ਮੇਰੇ ਨਾਲ ਤਾਂ ਐਂ ਹੋਈ, ਕਹਿੰਦਾ ਯਾਰ ਤੁਹਾਡੇ ਕਸਾਈ ਐ। ਕਹਿੰਦਾ ਤੂੰ ਪੀ ਚਾਹ ਪਾਣੀ, ਉਹਨੇ 6 ਰੁਪਈਏ ਲੈ ਲਏ, ਹਥੇਲੀ ਤੇ ਧਰ ਲਏ। ਹੁਣ ਛੱਡ ਕੇ ਜਵਾਕਾਂ ਨੂੰ ਸੱਥ ਚ ਆ ਕੇ ਫੇਰ ਬਹਿ ਗਿਆ ਉੱਥੇ ਈ। ਕਹਿੰਦਾ ਵੀ ਸੀਰੀ ਲੈਣੀ ਐ, ਮਿਲ ਜੂ? ਕਹਿੰਦਾ ਮਿਲ ਜੂ। ਕਹਿੰਦਾ ਕਾਸੇ ਦੀ ਮਿਲਣਾ? ਕਹਿੰਦਾ ਜਿਹੜੀ ਮਰਜ਼ੀ ਲੈ ਲਈਂ, 1 ਰੁਪਈਏ ਤੋਂ ਲੈ ਕੇ 6 ਰੁਪਈਆਂ ਤੱਕ ਸੀਰੀ ਜਿਹੜੀ ਮਰਜ਼ੀ ਲੈ ਲਈਂ। ਕਹਿੰਦਾ ਆਹ ਚੱਕ 6 ਰੁਪਈਏ, ਤੇਰੇ ਮੁੰਡੇ ਦੀ ਸੀਰੀ ਦੇ ਮੈਨੂੰ। ਉਹ ਭਾਈ, ਉਹ ਕਹਿੰਦਾ ਮੁੰਡੇ ਦੀ ਸੀਰੀ ਕੌਣ ਦੇ ਦੂ? ਕਹਿੰਦਾ ਕਿਉਂ ਵੀ ਹੋਈ ਨਹੀਂ ਗੱਲ, ਕਾਸੇ ਦੀ ਮਰਜ਼ੀ ਲੈ ਲਈਂ। ਕਹਿੰਦਾ ਹਾਂ ਹੋਈ ਐ। ਕਹਿੰਦਾ ਮੁੰਡੇ ਦੀ ਸੀਰੀ ਕਿਹੜਾ ਦੇ ਦੂ? ਕਹਿੰਦਾ ਤੈਨੂੰ ਫਿਰ 70 ਰੁਪਈਆਂ ਚ ਜਵਾਕ ਕਿਹੜਾ ਦੇ ਦੂ ਕੋਈ? ਨਾ ਘੋੜੀ, ਮੋੜ ਸਾਰਾ ਕੁਛ, ਨਹੀਂ ਮੁੰਡੇ ਦੀ ਸੀਰੀ ਦੇ। ਉਹਨੂੰ ਮੋੜਨਾ ਪੈ ਗਿਆ ਭਾਈ, ਮੁੜਵਾ ਲਿਆ। ਉਹ ਕਹਿੰਦਾ ਵੀ ਐਂ ਕਰ ਜ਼ਿਮੀਂਦਾਰਾ, ਚਾਹੇ 2 ਸਾਲ ਬੈਠ, 4 ਸਾਲ ਬੈਠ, ਸਾਡੇ ਹੁੰਦਾ ਕਨਿਆਉਂ, ਸਾਡੇ ਪਿੰਡ 'ਚ ਨਾ ਜਾਈਂ, ਕੋਈ ਸਾਂਝੀ ਜ਼ਬਾਨ ਨਾ ਕਿਸੇ ਨਾਲ ਕਰੀਂ, ਤੈਨੂੰ ਉਹਦੀ ਉਡਾ ਲੈਣਗੇ। ਕਹਿੰਦਾ ਚੰਗਾ ਬਈ, ਬੈਠਾ ਰਿਹਾ ਭਾਈ। ਹੁਣ ਜ਼ਿਮੀਂਦਾਰ ਦੀ ਦਾੜ੍ਹੀ ਵੱਡੀ ਹੋ ਗਈ, ਉਹਨੇ ਆਖਿਆ ਵੀ ਦਾੜ੍ਹੀ ਤਾਂ ਮੁਨਾ ਲਈਏ, ਦਾੜ੍ਹੀ 'ਚ ਕਿਹੜਾ ਆਪਾਂ ਨੂੰ ਮੁਨਾ ਲੂ, ਫਸਾ ਲੂ ਕੋਈ। ਨਾਈ ਕੋਲੇ ਵਗ ਗਿਆ ਦਾੜ੍ਹੀ ਮੁਨਾਉਣ, ਰਾਜੇ ਕੋਲੇ। ਕਹਿੰਦਾ ਰਾਜਾ ਰਾਮ ਜੀ, ਮੇਰੀ ਦਾੜ੍ਹੀ ਇਹੀ ਜਿਹੀ ਮੁੰਨ ਦੇ, ਕਹਿੰਦਾ ਮੈਂ ਤੈਨੂੰ ਖੁਸ਼ ਕਰ ਦੂੰ। ਕਹਿ ਬੈਠਾ ਭਾਈ, ਉੱਥੇ ਦੋ ਬੰਦੇ ਹੋਰ ਬੈਠੇ ਨੇ ਤੇਰੇ ਵਰਗੇ। ਉਹ ਭਾਈ ਗੱਲ ਮੁੱਕਦੀ ਕਰ, 5 ਰੁਪਈਏ ਦਿੱਤੇ, 10 ਦਿੱਤੇ, 70 ਦੇ 70 ਹੀ ਦਿੱਤੇ ਘੋੜੀ ਵਾਲੇ। ਉਹ ਤਾਂ ਫੇਰ ਵੀ ਨਾ ਖੁਸ਼ ਹੋਇਆ। ਕਹਿੰਦਾ ਕਰ ਖੁਸ਼। ਉਹ ਕਹਿੰਦਾ ਯਾਰ ਮੈਂ ਘਰੋਂ ਲਿਆ ਕੇ ਦਿੰਨਾ ਫਿਰ। ਕਹਿੰਦਾ ਇੰਨੇ ਚਿਰ ਚ ਆ ਜਾ, ਨਹੀਂ ਤੇਰੇ ਮਗਰ ਪੁਲਿਸ ਤੁਰੂ। ਕਹਿੰਦਾ ਚੰਗਾ। ਜਾ ਕੇ ਰੋਣ ਲੱਗ ਗਿਆ, ਕਹਿੰਦਾ ਮੈਥੋਂ ਤਾਂ 70 ਰੁਪਈਏ ਲੈ ਲਏ, ਮੈਥੋਂ ਤਾਂ ਆਹ ਗੱਲ ਕਹੀ, ਉਹ ਤਾਂ ਖੁਸ਼ ਹੀ ਨਹੀਂ ਹੁੰਦਾ। ਕਹਿੰਦਾ ਤੈਥੋਂ ਨਹੀਂ ਹੁੰਦਾ, ਮੈਂ ਕਰਕੇ ਆਉਣਾ। ਵਗ ਗਿਆ ਭਾਈ, ਨਾਲ ਉਹਨੇ ਦੋ ਬੰਦੇ ਪੁਲਿਸ ਦੇ ਲੈ ਲਏ। ਤੇ ਕਹਿੰਦਾ ਭਾਈ ਰਾਜਾ ਰਾਮ, ਕਹਿੰਦਾ ਹਾਂ। ਕਹਿੰਦਾ ਰਾਣੀ ਕੋਲੇ ਰਾਤ ਮੁੰਡਾ ਹੋਇਆ, ਤੂੰ ਖੁਸ਼ ਹੈ? ਜੇ ਤਾਂ ਹੁਣ ਖੁਸ਼ ਕਹਿੰਦਾ ਫਿਰ ਤਾਂ 70 ਰੁਪਈਏ ਮੁੜਦੇ ਨੇ। ਜੇ ਖੁਸ਼ ਨਹੀਂ ਕਹਿੰਦਾ ਤਾਂ ਪੁਲਿਸ ਕੁੱਟਦੀ ਹੈ ਵੀ ਰਾਣੀ ਦੇ ਤਾਂ ਮਸਾਂ ਮੁੰਡਾ ਹੋਇਆ, ਸਾਰਾ ਪਿੰਡ ਖੁਸ਼ ਆ, ਤੂੰ ਕਿਉਂ ਨਹੀਂ ਖੁਸ਼? ਕਹਿੰਦਾ ਹਾਂ ਜੀ ਖੁਸ਼ ਆ, ਮੈਂ ਤਾਂ ਬਾਗੋ ਬਾਗ ਹਾਂ। ਕਹਿੰਦਾ ਫੜਾ 70 ਰੁਪਈਏ। ਮੁੜਵਾ ਲਿਆ। ਉਹ ਕਹਿੰਦਾ ਲੈ ਭਾਈ ਹੁਣ ਨਾ ਜਾਈਂ ਬਾਹਰੇ। ਕਹਿੰਦਾ ਚੰਗਾ। ਥੋੜ੍ਹਾ ਘਣਾ ਚਿਰ ਲੰਘਿਆ, ਸਾਲ 2 ਸਾਲ ਲੰਘੇ, ਉਹਨੇ ਸੋਚਿਆ ਵੀ ਕੀ ਆ ਕਾਲ ਖੁੱਲ੍ਹ ਗਿਆ ਹੋਵੇ, ਗੇੜਾ ਤਾਂ ਮਾਰੀਏ ਕੇਰਾਂ ਪਿੰਡ ਆਪਦੇ।
ਕਹਿੰਦਾ ਬਈ ਮੈਂ ਸਲਾਹ ਤੀ ਵੀ ਮੈਂ ਕੀ ਆ ਕਾਲ ਕੂਲ ਖੁੱਲ੍ਹ ਗਿਆ ਹੋਵੇ, ਮੈਂ ਗੇੜਾ ਮਾਰ ਲਾਂ। ਕਹਿੰਦਾ ਹਾਂ ਜਾ ਆ ਭਾਈ, ਜੇ ਨਾ ਵੀ ਕਾਲ ਖੁੱਲ੍ਹਿਆ ਤਾਂ ਦੁਬਾਰੇ ਵਾਪਸ ਆ ਜੀਂ ਮੇਰੇ ਕੋਲੇ। ਕਹਿੰਦਾ ਚੰਗਾ ਭਾਈ, ਵਗ ਗਿਆ। ਤੇ ਉੱਥੋਂ ਨੇ ਚਾਹ ਗੁੜ ਸਾਰਾ ਸਮਾਨ ਬੰਨ੍ਹਤਾ ਥੋੜ੍ਹਾ ਥੋੜ੍ਹਾ, ਵੀ ਜਾਣ ਸਾਰ ਕਿਹੜਾ ਹੁਣ ਤੁਹਾਡੇ ਘਰੇ ਪਿਆ ਵੀ ਖਾ ਪੀ ਲਓਗੇ। ਆਟਾ ਕੋਟਾ ਸਾਰਾ ਸਮਾਨ ਬੰਨ੍ਹਤਾ। ਤੇ ਕਹਿੰਦਾ ਵੀ ਐਂ ਸਿੱਧੀ ਡੰਡੀ ਤੁਰਿਆ ਜਾਈਂ, ਮੂਹਰੇ ਡੰਡੀਆਂ ਪੱਟਣੀਆਂ, ਤੂੰ ਹੋਰ ਡੰਡੀ ਨਾ ਜਾਈਂ, ਸਿੱਧੀ ਲੰਘ ਜੀਂ, ਤੇਰੇ ਪਿੰਡ ਨੂੰ ਜਾਊ। ਕਹਿੰਦਾ ਚੰਗਾ। ਅੱਗੇ ਡੰਡੀਆਂ ਹੁੰਦੀਆਂ। ਹੁਣ ਮੂਹਰੇ ਪਾਲੀ ਖੇਡੀ ਜਾਣ ਖੱਦੋ ਖੁੰਡੀ, ਉਹ ਤਾਂ ਪਾਲੀਆਂ ਕੰਨੀ ਝਾਕਣ ਲੱਗ ਗਿਆ, ਡੰਡੀ ਤਾਂ ਭੁੱਲ ਗਿਆ। ਉਹ ਕਹਿੰਦਾ ਓਏ ਪਾਲੀਓ, ਮੈਨੂੰ ਡੰਡੀ ਦੱਸ ਕੇ ਜਾਓ ਭਾਈ, ਮੇਰੇ ਪਿੰਡ ਨੂੰ ਫਲਾਨੇ ਨੂੰ ਕਿਹੜੀ ਜਾਊ। ਹੁਣ ਪਾਲੀ ਭਾਈ ਕਿਉਂ ਖੇਡਦੇ ਲਾਲਚ ਹਟਦੇ ਨੇ। ਕਹਿੰਦਾ ਪਾਲੀਓ ਆ ਜਾ, ਤੁਹਾਨੂੰ ਬਾਹਲਾ ਸਾਰਾ ਗੁੜ ਦਿਊਂ। ਜਦੋਂ ਬਾਹਲਾ ਸਾਰਾ ਕਹਿਤਾ, ਪਾਲੀ ਆ ਗਏ। ਪਾਲੀ ਕਹਿੰਦੇ ਵੀ ਇਹ ਫਲਾਨੇ ਥਾਂ ਨੂੰ ਆਹ ਡੰਡੀ ਜਾਂਦੀ ਹੈ, ਸਿੱਧੀ ਲੰਘ ਜਾ, ਲੈ ਗੁੜ ਦੇ ਬਾਹਲਾ ਸਾਰਾ। ਹੁਣ ਭਾਈ ਉਹਨਾਂ ਸਾਰਾ ਗੁੜ ਖਾ ਕੇ ਪਾਲੀ, ਜੇ ਗਾਹਾਂ ਤੋਂ ਤਾਂ ਗਿੱਟ ਤੇ ਡਾਂਗ ਮਾਰਦੇ ਨੇ ਵੀ ਤੈਂ ਬਾਹਲਾ ਸਾਰਾ ਕਿਉਂ ਕਿਹਾ, ਸਾਨੂੰ ਬਾਹਲਾ ਸਾਰਾ ਦੇ ਕੇ ਜਾ। ਉਹ ਫੇਰ ਮੁੜਿਆ, ਕਹਿੰਦਾ ਮੈਂ ਲਿਆ ਕੇ ਦਿੰਨਾ। ਉਹਨੂੰ ਕਹਿੰਦਾ ਯਾਰ ਮੈਥੋਂ ਤਾਂ ਗੱਲ ਆਹ ਹੋ ਗਈ, ਤੁਹਾਡੇ ਕਿਨੇ ਉਹਨਾਂ ਦੇ ਪਾਲੀ ਨਹੀਂ ਲੰਘਣ ਦੇ, ਹੁਣ ਤਾਂ ਮੈਨੂੰ ਕੁੱਟਣਗੇ। ਉਹ ਕਹਿੰਦਾ ਮੈਂ ਚੱਲਦਾ। ਉਹਨੇ ਗੁੜ ਗਾੜ ਹੋਰ ਬੰਨ੍ਹਤਾ ਭਾਈ, ਇੱਕ ਡੱਡੀ ਉਹਨੇ ਵੱਡੀ ਲੈ ਲਈ, ਇੱਕ ਛੋਟੀ ਲੈ ਲਈ, ਹੱਥ ਤੇ ਰੱਖ ਲਿਆ। ਕਹਿੰਦਾ ਲੈ ਵੀ ਪਾਲੀਓ। ਉਹ ਆਖੇ ਮੈਂ ਲੈਣਾ ਬਾਹਲਾ, ਉਹ ਆਖੇ ਮੈਂ ਲੈਣਾ, ਉਹ ਆਪੇ ਦੀ ਲੜ ਕੇ, ਉਹ ਕਹਿੰਦਾ ਲੰਘ ਜਾ ਗਾਹਾਂ। ਉਹ ਲੜਨ ਲੱਗ ਗਏ ਪਾਲੀ। ਉਹ ਭਾਈ ਗਾਹਾਂ ਲੰਘਾਤਾ। ਤੇ ਹੁਣ ਉਵੇਂ ਜਿੱਕਰ ਹੀ ਕਾਲ ਪਿਆ ਖੜ੍ਹਾ ਹੈ। ਭੁੱਖੇ ਮਰਦੇ ਨੇ ਲੋਕ, ਪਿੰਡ ਦੇ ਵਿੱਚ ਬੈਠਾ ਹੈ। ਸੱਥ 'ਚ ਵਗ ਗਿਆ ਜ਼ਿਮੀਂਦਾਰ, ਜਾ ਕੇ ਸੱਥ 'ਚ ਕਹਿੰਦਾ ਵੀ ਕੰਮ ਤਾਂ ਉਹੀ ਹੋ ਗਿਆ, ਕਾਲ ਤਾਂ ਨਹੀਂ ਆਪਣੇ ਖੁੱਲ੍ਹਿਆ? ਕਹਿੰਦਾ ਨਾ। ਗੱਲਾਂ ਬਾਤਾਂ ਕਰਕੇ ਉੱਥੋਂ ਨਾ ਆਖੇ ਵੀ ਚੱਲ ਖੇਤ ਤਾਂ ਜਾਈਏ ਯਾਰ, ਖੇਤ ਆਪਦਾ ਨਹੀਂ ਦਾਣੇ ਹੁੰਦੇ, ਖੇਤ ਤਾਂ ਗੇੜਾ ਤਾਂ ਮਾਰੀਏ। ਜਦੋਂ ਗਾਂਹ ਖੇਤ ਗਿਆ, ਉਹਦੇ ਕੁਦਰਤ ਮਾਲਕ ਦੀ ਮਤੀਰਿਆਂ ਦੀ ਬੇਲ ਹਰੀ ਹੋਈ ਖੜ੍ਹੀ ਉਹਦੇ ਖੇਤ 'ਚ। ਉਹਨੇ ਜਦੋਂ ਦੇਖਿਆ ਕਿ ਮਤੀਰਿਆਂ ਦੀ ਬੇਲ ਹਰੀ ਹੋਈ ਖੜ੍ਹੀ ਹੈ, ਕਦੋਂ ਕਾਲ ਪੈ ਜੇ ਦਰਖਤ ਵੀ ਮੱਚ ਜਾਂਦੇ ਹੁੰਦੇ ਨੇ। ਉਹ ਆ ਕੇ ਕਹਿੰਦਾ ਵੀ ਮੇਰੇ ਖੇਤ 'ਚ ਮਤੀਰਿਆਂ ਦੀ ਬੇਲ ਹਰੀ ਹੋਈ ਖੜ੍ਹੀ ਆ ਫਲਾਨੇ ਥਾਵੇਂ, ਸੱਥ 'ਚ ਕਹਿੰਦਾ। ਉਹ ਉੱਥੇ ਬੈਠਾ ਤੀ ਸੜਾ, ਵਿਆਹਿਆ ਹੈ ਨਹੀਂ ਤੀ। ਉਹ ਕਹਿੰਦਾ ਹੁੰਦੇ ਤਾਂ ਦਾਣੇ ਨਹੀਂ ਬੀਜੇ, ਦਰਖਤ ਤਾਂ ਮੱਚ ਗਏ, ਤੇਰੇ ਮਤੀਰਿਆਂ ਦੀ ਬੇਲ ਨੂੰ ਗਿੱਲ ਕਿੱਥੋਂ ਆ ਗਈ? ਕਹਿੰਦਾ ਮੈਨੂੰ ਨਹੀਂ ਪਤਾ ਯਾਰ, ਫਲਾਨੇ ਥਾਵੇਂ ਖੜ੍ਹੀ ਆ। ਕਹਿੰਦਾ ਮੇਰੇ ਨਾਲ ਲਾ ਸ਼ਰਤ। ਕਿ ਸ਼ਰਤ ਕਿਵੇਂ ਲਾਉਣੀ ਆ? ਕਿ ਜੇ ਤਾਂ ਇਹ ਜਿੱਤ ਗਿਆ, ਮਤੀਰਿਆਂ ਦੀ ਬੇਲ ਉੱਥੇ ਹੋਈ, ਤਾਂ ਕਹਿੰਦਾ ਜਿਹੜੀ ਚੀਜ਼ ਦੇ ਹੱਥ ਲਾ ਤਾ ਮੈਂ ਦਿਊਂ। ਜੇ ਕਹਿੰਦਾ ਮੰਨ ਕੇ ਚੱਲ ਇਹ ਹਾਰ ਗਿਆ, ਮਤੀਰਿਆਂ ਦੀ ਬੇਲ ਨਾ ਹੋਈ, ਫਿਰ ਕਹਿੰਦੇ ਜਿਹੜੀ ਚੀਜ਼ ਦੇ ਮੈਂ ਹੱਥ ਲਾਊਂਗਾ ਉਹ ਦੇਣੀ ਪਊ। ਕਹਿੰਦੇ ਵੀ ਠੀਕ ਹੈ, ਲਵਾਤੀ ਸ਼ਰਤ। ਚਾਰ ਬੰਦੇ ਵਿੱਚ ਗਵਾਹ ਹੋ ਗਏ। ਸੜਾ ਤਾਂ ਰਾਤ ਨੂੰ ਮੇਰੇ ਸਾਲਾ ਮਤੀਰਿਆਂ ਦੀ ਬੇਲ ਪੱਟ ਆਇਆ, ਪੱਟ ਕੇ ਕਿਤੇ ਹੋਰ ਹੀ ਸਿੱਟ ਆਇਆ। ਉਹ ਥਾਂ ਦੱਸ ਤਾ ਨਹੀਂ ਫਲਾਨੇ ਥਾਂ। ਤੇ ਜਦੋਂ ਗਿਆ ਭਾਈ ਗਾਹਾਂ, ਉਹ ਤੜਕੇ ਸੁਬਾਹ ਦੇ ਬੰਦੇ ਗਏ, ਉਹ ਜ਼ਿਮੀਂਦਾਰ ਗਿਆ ਉੱਥੇ ਮਤੀਰਿਆਂ ਦੀ ਬੇਲ ਨਾਲ। ਕਹਿੰਦੇ ਵੀ ਕਿਉਂ ਫਲਾਨਾ ਸਿਆਂ? ਕਹਿੰਦਾ ਹਾਂ ਬਈ, ਸ਼ਰਤ ਹਾਰ ਗਿਆ ਮੈਂ। ਕਹਿੰਦਾ ਮੈਂ ਪਰਸੋਂ ਨੂੰ ਸ਼ਰਤ ਦਿਊਂ। ਕਹਿੰਦਾ ਵੀ ਕੋਈ ਨਾ। ਹੁਣ ਤੇਰੇ ਮੇਰੇ ਵਰਗੇ ਲੱਗ ਗਏ ਕਹਿਣ ਮੁੰਡੇ ਖੁੰਡੇ, ਮੇਰਾ ਸਾਲਿਆ ਵਿਆਹਿਆ ਜਾਵੇਂਗਾ, ਟੱਬਰ ਦੇ ਹੱਥ ਲਾ ਦੀਂ ਇਹਦੇ ਤੇ, ਇਹਦੇ ਤੀਵੀਂ ਦੇ ਹੱਥ ਲਾ ਦੀਂ। ਉਹ ਕਹਿੰਦਾ ਮੈਨੂੰ ਸਾਰਾ ਪਤਾ, ਮੈਨੂੰ ਕੀ ਦੱਸਦੇ ਹੋ?
ਉਹ ਜਦੋਂ ਘਰੇ ਗਿਆ, ਕਹਿੰਦੀ ਤੈਂ ਸ਼ਰਤ ਲਾ ਲਈ ਸਕੂਤੀ, ਤੂੰ ਗਿਆ ਫਸ ਸਕੂਤਾ। ਉਹ ਆ ਸੜਾ ਬੰਦਾ, ਉਹ ਤਾਂ ਮੇਰੇ ਹੱਥ ਲਾਊ, ਤੇਰੀ ਰੋਟੀ ਵੀ ਗਈ। ਮੈਨੂੰ ਜਾਣਾ ਪਊ ਜੇ ਸ਼ਰਤ ਲਈ ਬੈਠੇ। ਕਹਿੰਦਾ ਫਿਰ ਹੁਣ ਕਿਵੇਂ ਕਰਾਂ? ਕਹਿੰਦੀ ਉਸੇ ਕਨੌ ਨਗਰੀ ਵਾਲੇ ਕੋਲੇ ਜਾ, ਉਹ ਬਚਾਊ ਤੈਨੂੰ। ਆ ਗਿਆ ਕਨੌ ਨਗਰੀ ਵਾਲੇ ਕੋਲੇ। ਕਹਿੰਦਾ ਬਾਈ ਕਿਉਂ ਕਾਲ ਖੁੱਲ੍ਹ ਗਿਆ? ਕਹਿੰਦਾ ਕਾਲ ਤਾਂ ਹੋਰ ਪੈ ਗਿਆ, ਖੁੱਲ੍ਹਣਾ ਤਾਂ ਕੀ ਤੀ। ਕਹਿੰਦਾ ਕਿਉਂ? ਕਹਿੰਦਾ ਮੈਂ ਤਾਂ ਐਂ ਕਰਕੇ ਯਾਰ ਬੇਲ ਹਰੀ ਹੋਈ ਖੜ੍ਹੀ ਤੀ, ਮੈਂ ਤਾਂ ਦੱਸ ਬੈਠਾ। ਹੁਣ ਸਭਾ ਦੇ ਬੰਦਿਆਂ 'ਚ ਮੈਂ ਸ਼ਰਤ ਹਰ ਗਿਆ। ਬੰਦਾ ਉਹ ਸੜਾ ਹੈ, ਮੇਰੀ ਜਨਾਨੀ ਦੇ ਹੱਥ ਲਾਊ, ਮੇਰੀ ਤਾਂ ਰੋਟੀ ਵੀ ਗਈ ਯਾਰ, ਮੇਰੇ ਤਾਂ ਉਦੋਂ ਵੀ ਕਾਲ ਵੱਧ ਗਿਆ। ਕਹਿੰਦਾ ਪੌੜੀ ਹੈਗੀ ਆ? ਕਹਿੰਦਾ ਹਾਂ ਹੈਗੀ ਆ। ਉਹਨੇ ਚੱਕ ਲਿਆ ਜੱਟ ਨੇ ਕੂਕੇ ਵਾਲਾ ਖੁੰਡਾ। ਕਹਿੰਦਾ ਚੱਲ ਮੈਂ ਕੱਢਦਾ ਤੈਨੂੰ ਪਲੇਂਜੇ ਚੋਂ। ਜਦੋਂ ਭਾਈ ਟਾਈਮ ਆ ਗਿਆ ਸ਼ਰਤ ਦਾ, ਕਹਿੰਦਾ ਵੀ ਐਂ ਕਰ, ਸ਼ਰਤ ਵਾਲੇ ਆਉਣਗੇ, ਇਹਨੂੰ ਕੱਤਾਂ ਲਾ ਦੇ ਕੋਠੇ ਤੇ, ਪੌੜੀ ਦੇ ਲਾ। ਪੌੜੀ ਲਾਤੀ ਵੀ ਸਾਹਮਣੇ ਕੱਤਾਂ ਲਾਤੀ ਕੋਠੇ ਤੇ ਬਹਾ ਕੇ। ਹੁਣ ਉੱਧਰੋਂ ਤੇਰੇ ਮੇਰੇ ਵਰਗੇ ਪਹੀ ਜਾਂਦੇ ਲਾ ਮਾਰ ਕੇ ਕੂਹਣੀਆਂ, ਮੇਰਾ ਸਾਲਿਆ ਤਾਹਾਂ ਬੈਠੀ ਐ, ਗੌਰ ਰੱਖੀਂ, ਹੱਥ ਉਹਦੇ ਲਾਈਂ, ਪਤਾ ਹੈ ਮੈਨੂੰ ਲਾਊਂ। ਉਬਲੇ ਖੜ੍ਹੇ ਤੇ ਉਹਨੂੰ ਵੀ ਐਂ ਤੀ ਵੀ ਮੈਂ ਜਨਾਨੀ ਵਾਲਾ ਬਣ ਜੂੰ। ਹੁਣ ਉੱਧਰੋਂ ਜੱਟ ਬੈਠਾ ਉਹ ਕਨੌ ਨਗਰੀ ਵਾਲਾ ਕੋਕਣਾ ਖੁੰਡਾ ਲਈ, ਮੋਢੇ ਨਾਲ ਲਈ। ਕਹਿੰਦਾ ਭਾਈ ਆਓ, ਕਿਵੇਂ ਆਏ? ਕਹਿੰਦੇ ਜੀ ਸ਼ਰਤ ਲੈਣੀ ਆ ਤੂੰ। ਕਹਿੰਦਾ ਹੱਕ ਆ ਭਾਈ, ਲਓ। ਕਹਿੰਦਾ ਸ਼ਰਤ ਕਿਵੇਂ ਲਾਈ ਆ? ਕਹਿੰਦਾ ਜਿਹੜੀ ਚੀਜ਼ ਦੇ ਹੱਥ ਲਾਊ। ਕਹਿੰਦਾ ਐਂ ਭਾਈ ਘੋੜੀ ਖੜ੍ਹੀ ਐ, ਇਹਦੇ ਹੱਥ ਲਾ ਕੇ ਮਗਰੋਂ ਤੁਸੀਂ ਘੋੜੀ ਬੇਪਸੰਦ ਕਰ ਦਿਓ, ਮਗਰੋਂ ਘਰ ਦੇ ਹੱਥ ਲਾ ਦਿਓ, ਘਰ ਬੇਪਸੰਦ ਕਰ ਦਿਓ, ਮਗਰੋਂ ਉਹਦੇ ਕੋਈ ਹੋਰ ਚੀਜ਼ ਦੇ ਹੱਥ ਲਾ ਦਿਓ ਤੁਸੀਂ। ਇੱਕ ਚੀਜ਼ ਦੇ ਹੱਥ ਲਾਇਓ, ਜਿਹੜੀ ਤੇ ਮਰਜ਼ੀ ਲਾ ਦਿਓ। ਕਹਿੰਦਾ ਹਾਂ ਜੀ, ਇੱਕ ਦੀ ਲਾਉਣਾ ਹੈ। ਕਹਿੰਦਾ ਭਾਈ ਲਾ ਦੇ ਫਿਰ। ਉਹਨੇ ਐਂ ਤਾਂ ਦੇਖਿਆ ਨਹੀਂ ਵੀ ਥੱਲੇ ਉਤਾਰ ਲਾਂ, ਪੌੜੀਆਂ ਚੜ੍ਹ ਗਿਆ। ਜਦੋਂ ਇੱਕ ਡੰਡੇ ਦੇ ਹੱਥ ਲੱਗ ਗਿਆ, 10ਵੇਂ ਡੰਡੇ ਦੇ ਹੱਥ ਲਾਤਾ, ਮਾਰਿਆ ਕੋਕਾਂ ਵਾਲਾ ਖੁੰਡਾ ਥੱਲੇ ਸਿੱਟ ਲਿਆ ਜੱਟ ਨੇ। ਕਹਿੰਦਾ 10 ਡੰਡਿਆਂ ਦੇ ਹੱਥ ਲੱਗ ਗਿਆ, ਇੱਕ ਡੰਡਾ ਲੈ ਜਾ ਪੱਟ ਕੇ, ਬਾਕੀ ਨੌ ਪਏ ਰਹਿਣ ਦੇ ਪੌੜੀ ਦੇ। ਕਹਿੰਦਾ ਤੂੰ ਹੁਸ਼ਿਆਰ ਤੀ ਵੀ ਮੈਂ ਜਨਾਨੀ ਦੇ ਹੱਥ ਲਾਊਂ? ਕਹਿੰਦਾ ਹਾਂ, ਮੈਂ ਤਾਂ ਐਂ ਖੇਡਿਆ ਤੀ। ਕਹਿੰਦਾ ਬਸ ਫਿਰ ਮੈਂ ਵੀ ਮੂਹਰੋਂ ਹੁਸ਼ਿਆਰ ਤੀ। ਕਹਿੰਦਾ ਕਿ ਮੈਨੂੰ ਪਤਾ ਤੀ ਵੀ ਤੂੰ ਐ ਸੜਾ ਬੰਦਾ, ਤੈਨੂੰ ਹੋਊ ਕਾਹਲ, ਤੈਂ ਪੌੜੀ ਚੜ੍ਹਨਾ, ਡੰਡਾ ਹੱਥ ਪੌੜੀ ਨੂੰ ਲੱਗੂ। ਉਹ ਸਭਾ ਵਾਲੇ ਬੰਦੇ ਕਹਿੰਦੇ ਹਾਂ ਭਾਈ, ਇੱਕ ਡੰਡੇ ਦਾ ਹੱਕਦਾਰ ਹੈ। ਉੱਥੋਂ ਕੱਢ ਲਿਆ ਵਿਚਾਰਾ ਉਹ ਭਾਈ। ਉਹ ਕਹਿੰਦਾ ਬਾਈ ਜਿਉਂਦਾ ਵਸਦਾ ਰਹੇ, ਮੇਰੇ ਵਾਲਾ ਦੂਜਾ ਕਾਲ ਤਾਂ ਖੋਲ੍ਹ ਲਿਆ, ਕਹਿੰਦਾ ਤੀਜਾ ਰੱਬ ਖੋਲ੍ਹੂ ਹੁਣ। ਐਡੀ ਕੁ ਕਹਾਣੀ ਹੈ।